ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਠੱਠੀਆਂ ਮਹੰਤਾਂ ਆ ਜਾਂਦਾ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਜੇ ਨੇੜੇ ਦੀ ਗੱਲ ਕਰੀਏ ਤਾਂ ਮੇਨ ਸ਼ਹਿਰ, ਮੇਨ ਕਸਬਾ ਨੌਸ਼ਹਿਰਾ ਲੱਗਦਾ ਵੀਰ ਹਰਾਂ ਨੂੰ। ਇੱਕ ਗਊ ਇਸ ਘਰੇ ਵਿਕਰੀ ਵਾਲੀ ਆ, ਇਹਦਾ ਕੀ ਹਿਸਾਬ ਕਿਤਾਬ ਆਪਾਂ ਭਰਾ ਤੋਂ ਪੁੱਛ ਲਾਂਗੇ, ਕਿੰਨੇ ਦਿਨ ਬਾਕੀ ਆ, ਕਿਹੜਾ ਸੂਆ ਸੂੰਦੀ, ਕਿੰਨਾ ਦੁੱਧ ਮਗਰਲੇ ਸੂਏ ਦਾ ਰਿਹਾ, ਸਾਰਾ ਹਿਸਾਬ ਕਿਤਾਬ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਜਿਹੜੇ ਸੱਜਣ ਦੇ ਪਸੰਦ ਆ ਜਾਂਦੀ ਆ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ, ਜੁੜਿਓ ਐਂਡ ਤੱਕ। ਆਜੋ ਲਈਏ ਜਾਣਕਾਰੀ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ ਮੇਰਾ ਭਰਾ?
ਵਧੀਆ ਵਧੀਆ ਭਰਾ ਜੀ, ਵਧੀਆ ਜੀ, ਵਧੀਆ।
ਚੜ੍ਹਦੀ ਕਲਾ?
ਹਾਂਜੀ ਹਾਂਜੀ, ਬਹੁਤ ਵਧੀਆ ਬਾਈ ਜੀ।
ਆਪਣਾ ਨਾਂ ਤੇ ਐਡਰੈਸ ਦੱਸੀਏ।
ਮੇਰਾ ਨਾਮ ਅਰਸ਼ਦੀਪ ਸਿੰਘ ਜੀ, ਪਿੰਡ ਠੱਠੀਆਂ ਮਹੰਤਾਂ ਜੀ, ਜ਼ਿਲ੍ਹਾ ਤਰਨਤਾਰਨ ਜੀ, ਤਹਿਸੀਲ ਵੀ ਤਰਨਤਾਰਨ ਜੀ।
ਅੱਛਾ, ਤਹਿਸੀਲ ਵੀ ਇਹਨੂੰ ਤਰਨਤਾਰਨ ਹੀ ਆ ਗਈ।
ਹਾਂਜੀ।
ਮੈਂ ਪੱਟੀ ਕਹਿ ਬੈਠਾ ਹਨਾ।
ਨਹੀਂ ਨਹੀਂ, ਕੋਈ ਨਾ ਕੋਈ ਨਾ।
ਠੀਕ ਹੈ, ਨੇੜੇ ਨੌਸ਼ਹਿਰਾ ਆ ਗਿਆ।
ਹਾਂਜੀ, ਨੌਸ਼ਹਿਰਾ ਵਿਚਕਾਰ ਆ ਜੀ।
ਮੇਨ। ਹਾਂ, ਮੇਨ ਜਿਹੜਾ ਕਹਿ ਦਈਏ।
ਹਾਂਜੀ, ਹਰੀਕੇ 15 ਕਿਲੋਮੀਟਰ, ਤਰਨਤਾਰਨ 18 ਕਿਲੋਮੀਟਰ ਹੈ।
ਓਕੇ, ਤੇ ਨੰਬਰ ਮੇਰੇ ਭਰਾ ਦਾ?
9816969717, 9816969717 ਜੀ।
ਅਰਸ਼ ਹੈ?
ਹਾਂਜੀ, ਅਰਸ਼ ਨਾਂ ਜੀ।
ਠੀਕ ਆ। ਤੇ ਗਊ ਆਪਣੀ ਵਪਾਰ ਲਾਈਨ ਦੀ ਹੈ ਕਿ ਘਰ ਦੀ ਹੈ?
ਵੀਰੇ, ਨਹੀਂ ਨਹੀਂ, ਵਪਾਰ ਲਾਈਨ ਦੀ ਵੀਰੇ, ਲਈ ਘਰੋਂ ਆ ਪਰ।
ਓਕੇ, ਠੀਕ ਆ, ਵਪਾਰ ਲਾਈਨ ਦੀ ਆ।
ਹਾਂਜੀ ਵੀਰੇ, ਵਪਾਰ ਮੈਂ ਤਾਂ ਵੀਡੀਓ ਪਾਈ ਦੀ ਵੀਰੇ, ਐਵੇਂ ਤੁਹਾਨੂੰ ਆਖਿਆ ਰਾਜ ਸੰਧੂ ਦਾ ਪਹਿਲੀ ਵੀਡੀਓ ਤੁਹਾਡੇ ਚੈਨਲ ਤੇ।
ਠੀਕ ਹੈ, ਠੀਕ ਹੈ, ਧੰਨਵਾਦ ਵੀਰੇ, ਧੰਨਵਾਦ। ਤੇ ਇਹਦਾ ਗਊ ਦਾ ਕੀ ਹਿਸਾਬ ਕਿਤਾਬ?
ਵੀਰੇ, ਇਹਨੇ ਪਹਿਲੇ ਸੂਏ ਵੀਰ ਜੀ ਦੁੱਧ ਭਰਿਆ 17-18 ਕਿਲੋ।
ਹੁਣ ਦੂਜਾ ਸੂਆ?
ਹਾਂਜੀ ਵੀਰੇ, ਦੂਜਾ ਸੂਆ ਜੀ।
ਦਿਨ 10 ਲੈ ਜੂ?
ਹਾਂਜੀ ਵੀਰੇ, 10 ਦਿਨ ਲੈ ਜਾਓ ਜੀ।
17-18 ਦੁੱਧ ਦਿੱਤਾ ਕਰਮਾਂ ਵਾਲੀ ਨੇ। ਦਿੱਤਾ ਵੀ ਹੋਊਗਾ, ਵਹਿੜ ਚੰਗੀ ਆ, ਥਣ ਥੁਣ। ਹਾਂ, ਥਣ ਬਹੁਤ ਚੰਗਾ ਕੰਮ ਦਾ ਲੱਗਾ ਹਨਾ।
ਬਹੁਤ ਚੰਗੀ ਹੈ ਜੀ।
ਨਹੀਂ ਠੀਕ ਆ, ਬਾਕੀ ਸੁਭਾਅ ਚੰਗਾ ਵੱਛੀ ਦਾ।
ਹਾਂਜੀ ਵੀਰੇ, ਬਹੁਤ ਠੰਡੀ ਧੀਰੀ।
ਹਾਂ ਸੱਜਣੋ, ਥਣ ਮੈਂ ਤੁਹਾਨੂੰ ਪਹਿਲਾਂ ਵੀ ਸਟਾਰਟਿੰਗ 'ਚ ਚੈੱਕ ਕਰਾਇਆ ਸੀ ਤੇ ਹੁਣ ਵੀ ਚੈੱਕ ਕਰੋ ਕਿ ਆਹ ਦੇਖੋ, ਬਹੁਤ ਹੀ ਸੋਹਣਾ ਥਣ ਲੱਗਾ ਹੋਇਆ ਕੰਮ ਦਾ, ਮੁੱਠੀ ਭਰ ਹੱਥੀਂ ਚਵਾਈ ਵਾਲਾ।
ਤੈ ਵੇਖੋ ਬਾਈ ਇਹਦੀ।
ਹਾਂ, ਮਿਲਕ ਵੇਨ ਬਹੁਤ ਸੋਹਣੀ ਆਉਂਦੀ ਆ, ਬਾਕੀ ਪ੍ਰਿੰਟ ਬਹੁਤ ਚੰਗਾ, ਤੁਸੀਂ ਆਪ ਹੀ ਸਾਰੇ ਭੈਣਾਂ ਭਰਾ ਸਿਆਣੇ ਹੋ। ਤੇ ਵੀਰੇ ਬਾਕੀ ਥਣਾਂ ਥੁਣਾਂ ਲੋ ਟਿੱਪੀ ਓਕੇ ਜਮਾ?
ਜੀ ਬਿਲਕੁਲ ਵੀਰੇ, ਜਿਹੜਾ ਮਰਜ਼ੀ ਬਾਈ ਟਿੱਪੇ ਜੀ।
ਠੀਕ ਆ, ਉਹ ਜਿਹਨੇ ਲੈਣੀ ਉਹਨੇ ਤਸੱਲੀ ਕਰ ਹੀ ਲੈਣੀ।
ਵੀਰੇ, ਜਿੱਦਾਂ ਮਰਜ਼ੀ ਟਿੱਪੇ ਬਈ।
ਠੀਕ ਆ, ਤੋਰ ਕਰਾ ਦੇ ਚੈੱਕ ਮੇਰਾ ਭਰਾ। ਲਓ ਵੀ ਸੱਜਣੋ, ਦੂਜਾ ਸੂਆ ਸੂੰਦੀ।
ਆ ਝੱਬੂ ਤੋਂ ਕਰਦੀ, ਖੁੱਲ੍ਹੀ ਰਹੀ ਉੱਥੇ।
ਠੀਕ ਆ, ਥੋੜਾ ਜਿਹਾ ਸੱਜਣੋ ਵੀਰ ਕਹਿੰਦਾ ਵੀ ਧਲਿਆਰੇ ਦੀ ਕਰਦੀ ਆ ਔਲ, ਤੇ ਬਾਕੀ ਕੁਆਲਿਟੀ ਚੈੱਕ ਕਰ ਲਓ।
ਦੁੱਧ ਤੁਹਾਡੀ ਸੇਵਾ ਦਾ, ਬਾਕੀ ਜਾਤ ਨਸਲ ਪੂਰੀ ਆ। ਇਹਨਾਂ ਦੁੱਧ ਹਾਂ, ਵਾਕਈ ਕੋਈ ਸ਼ੱਕ ਨਹੀਂ।
ਕ੍ਰੋਸ ਆ, ਗਰਮੀ ਦਾ ਤੋਹਫਾ ਸ਼ਾਹ ਜੀ।
ਤੇ ਬਾਕੀ ਸੱਜਣੋ, ਜਿਹੜਾ ਇਹਦਾ ਥਣ ਆ ਨਾ, ਇਹ ਚੀਜ਼ ਇੱਕ ਵੱਡੇ ਕੰਮ ਦੀ ਆ, ਕਿਉਂਕਿ ਨਾ ਤਾਂ ਜ਼ਿਆਦਾ ਵੱਡਾ ਤੇ ਨਾ ਛੋਟਾ, ਤੇ ਚਵਾਈ ਨਿਕਲੂਗੀ 100 ਦੀ 100, ਬਹੁਤ ਮੋਟੀ ਚਵਾਈ ਨਿਕਲੂਗੀ।
ਵੀਰ ਜੀ ਇੰਨੀਆਂ ਗਾਵਾਂ ਦਿੱਤੀ ਤੇ ਕਦੀ ਇੱਕੋ ਜਿਹਾ ਨੀਰਾ ਨਹੀਂ ਆਇਆ, ਸਾਰਿਆਂ ਥਣਾਂ 'ਚ ਇੱਕੋ ਨੀਰਾ ਆਇਆ ਸ਼ਾਹ ਜੀ ਇਹਦੇ।
ਵੀ ਇੱਕੋ ਜਿਹਾ ਸ਼ਹਿਦ ਆਇਆ ਚਾਰਾਂ ਚ ਹੀ।
ਹਾਂਜੀ ਵੀਰ ਜੀ ਜਮਾਂ ਹੀ।
ਕਿਆ ਬਾਤ ਆ। ਤੇ ਬਾਕੀ ਚਵਾਈ ਵੀ ਬਹੁਤ ਮੋਟੀ ਨਿਕਲੂ, ਥਣ ਬਾਹਲਾ ਕੰਮ ਦਾ ਗਾਂ ਦਾ ਹਨਾ।
ਮੈਂ ਨਾ ਵੀਰ ਜੀ ਬਹੁਤ ਵਧੀਆ ਜੀ। ਹਾਂਜੀ ਹਾਂਜੀ ਵੀਰ ਜੀ।
ਰੇਟ ਵੀ ਇਹਦਾ
ਸ਼ਾਹ ਜੀ ਕਿੰਨਾ ਬਾਜ਼ਾਰ ਆ, ਲੋਕੀ ਦੇ ਹੋਈ 80 85 ਮੰਗੀ ਜਾਂਦੇ ਆ, ਆਪਾਂ ਉਹ ਕੰਮ ਨਹੀਂ ਕਰਨਾ ਜੀ।
ਠੀਕ ਆ। ਰੋਜ਼ ਵੀਡੀਓ ਪਾਉਣਾ ਤੂੰ, ਕਿੰਨੇ ਦੀ ਦੇ ਦੇਂਗਾ?
ਕੋਈ 70 75 ਨਹੀਂ ਵੀਰ ਜੀ। ਹਾਂਜੀ ਵੀਰੇ 65,000 ਦੀ ਵੱਛੀ ਦੇ ਦਾਂਗੇ। ਹਾਂਜੀ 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 ਵੀਰ ਤੁਹਾਡਾ ਕਰ ਦਾਂਗੇ ਜੀ ਮਾਣ ਤਾਨ ਤੁਹਾਡਾ ਜਿਹੜਾ ਵੀਰੇ ਹਜ਼ਾਰ ਖੰਡ ਦਾ ਕਰ ਦਾਂਗੇ।
65,000 ਚ ਪਿਆਰ ਮੁਹੱਬਤ ਹੋ ਜੂ? ਹੁਣ ਕਿੰਨਾ ਕਰਦਾ? ਅੱਛਾ, 64,000 ਦੀ।
ਹਾਂਜੀ ਹਾਂਜੀ ਵੀਰੇ ਦੇ ਹਾਂ ਬਾਈ ਜੀ ਹਾਂਜੀ ਹਾਂਜੀ ਕਰ ਦਿਆਂਗੇ ਵੀਰੇ।
ਬਾਕੀ ਜਿਹੜਾ ਭੈਣ ਭਰਾ ਫੋਨ ਲਾਊਗਾ ਹਨਾ, ਤੇ ਉਹਨੂੰ ਕਿਰਾਇਆ ਭਾੜਾ ਛੱਡ ਦਿਆਂਗੇ, ਮਾੜਾ ਮੋੜ ਛੋਟ ਛੱਪਾ। ਲਓ ਵੀ ਸੱਜਣੋ, 64,000 ਰੁਪਈਆ, ਪਰ ਗਊ ਤੁਹਾਡੇ ਕੰਮ ਦੀ ਆ।
ਵੀਰੇ ਵੱਛੀ ਬਹੁਤ ਚੰਗੀ ਆ, ਪ੍ਰਿੰਟ ਬਹੁਤ ਚੰਗਾ ਬਾਈ ਜੀ।
ਹਾਂ ਨਹੀਂ, ਹਾਂ ਨਹੀਂ, ਚੰਗੀ ਜਾਤ ਨਸਲ ਵਾਲੀ ਚੀਜ਼ ਆ। ਚੈੱਕ ਫੇਰ ਕਰ ਲਓ ਸੱਜਣੋ ਇੱਕ ਵਾਰੀ। ਬਾਕੀ ਓਕੇ ਰਿਪੋਰਟ ਵੈੜ ਆ ਜਮਾ, ਆ ਕੇ ਵੇਖਿਓ, ਪਸੰਦ ਆਊਗੀ। ਰੇਟ ਬਾਜ਼ਾਰ ਨਾਲੋਂ ਭਰਾ ਦਾ ਠੀਕ ਹੈ, ਚਲੋ ਥੋੜਾ ਬਹੁਤਾ ਗਾਹਕ ਰੁਕਿਆ ਵਿਆ।
ਵੀਰੇ ਉੜਦੀਆਂ ਵਾਲਾ ਹੀ ਮੁੱਲ ਕਰਤਾ ਆਪਾਂ।
ਹਾਂ, ਗਾਹਕ ਥੋੜਾ ਬਹੁਤਾ ਸੱਜਣੋ ਰੁਕਿਆ ਕਰਕੇ ਝੋਨੇ ਝਾਨੇ ਚ ਆ। ਬਾਕੀ ਵਾਕਈ 80 85 85 ਹਜ਼ਾਰ ਰੁਪਈਆ ਹੀ ਇਹਨਾਂ ਦੀ ਡਿਮਾਂਡ ਰਹੀ ਆ, ਕੋਈ ਐਡੀ ਗੱਲ ਨਹੀਂ। ਓਕੇ ਰਿਪੋਰਟ ਵੈੜ ਵਿਖਾ ਤੀ ਤੁਹਾਨੂੰ ਠੱਠੀਆਂ ਮਹੰਤਾਂ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।